ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਆਇਆ ਗੁਰਦੁਆਰਾ Manikarn Sahib ਤੇ ਨਾਲ ਹੀ ਸ਼ਿਵਜੀ ਮਹਾਰਾਜ ਜੀ ਦਾ ਜੋ ਗਿਆਰਾਂ ਹਜ਼ਾਰ ਸਾਲ ਜਿੱਥੇ ਭੋਲੇਨਾਥ ਨੇ ਤਪੱਸਿਆ ਕੀਤੀ ਸੀ, ਉਹ ਵੀ ਮੰਦਿਰ ਤੁਹਾਨੂੰ ਦਿਖਾਵਾਂਗੇ। ਤਾਂ ਵੀਡੀਓ ਦੇ ਨਾਲ ਬਣੇ ਰਹੋ, ਹਰ ਇੱਕ ਚੀਜ਼ ਜਿਹੜੀ Manikarn Sahib ਆ ਉਹ ਤੁਹਾਨੂੰ ਦਿਖਾਵਾਂਗੇ। ਤਾਂ ਸਭ ਤੋਂ ਪਹਿਲਾਂ ਦਿਖਾ ਦਿੰਦਾ ਕਿ ਇਹ ਜਿਹੜਾ Manikarn Sahib ਆ, ਇਹ ਕਸੌਲ ਤੋਂ ਸਿਰਫ ਪੰਜ ਕਿਲੋਮੀਟਰ ਦੀ ਦੂਰੀ ਦੇ ਉੱਪਰ ਸਥਿਤ ਹੈ। ਜਦੋਂ ਤੁਸੀਂ ਇੱਥੇ ਪਹੁੰਚੋਗੇ, ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਗੱਡੀ ਪਾਰਕ ਕਰਨੀ ਪਊਗੀ। ਜਿਹੜੀ ਪਾਰਕਿੰਗ ਹੈਗੀ, ਨਵੀਂ ਪਾਰਕਿੰਗ ਆ, ਉਹ ਬਣਾ ਦਿੱਤੀ ਗਈ ਹੈ ਸੁਵਿਧਾ ਵਾਸਤੇ। ਤਾਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੀ ਫ੍ਰੀ ਪਾਰਕਿੰਗ ਆ, ਤੁਹਾਡੀ ਗੱਡੀ ਇੱਥੇ ਫ੍ਰੀ ਦੇ ਵਿੱਚ ਲੱਗਣੀ ਆ, ਕੋਈ ਖਰਚਾ ਨਹੀਂ। ਤਾਂ ਅੱਗੇ ਵੱਧਦੇ ਹਾਂ ਤੇ ਹੋਰ ਵੀ ਤੁਹਾਨੂੰ ਜਿਹੜੀ ਵੀਡੀਓ ਹੈਗੀ ਉਹ ਦਿਖਾਉਣੇ ਆ ਕਿ ਤਾਂ ਇਹ ਜਿਹੜਾ ਰਸਤਾ ਗਾ, ਇਹ ਮੇਨ ਰਸਤਾ ਗਾ ਜਿਹੜਾ ਗੁਰੂ ਘਰ ਨੂੰ ਜਾਂਦਾ। ਤਾਂ ਇੱਥੋਂ ਜਿਹੜਾ ਗੁਰੂ ਘਰ ਆ ਉਹ ਸਟਾਰਟ ਹੋ ਜਾਂਦਾ ਗਾ। ਤਾਂ ਸਭ ਤੋਂ ਪਹਿਲਾਂ ਇਹ ਕ੍ਰੋਸ ਕਰਕੇ ਜਦੋਂ ਤੁਸੀਂ ਅੱਗੇ ਲੰਘੋਗੇ ਤਾਂ ਇਸ ਜਗ੍ਹਾ ਦਾ ਜੋ ਪੂਰਨ ਇਤਿਹਾਸ ਹੈ ਉਹ ਇੱਥੇ ਲਿਖਿਆ ਹੋਇਆ ਹੈਗਾ ਕਿ ਕਿਸ ਤਰ੍ਹਾਂ ਜਿਹੜਾ ਇਹ ਅਸਥਾਨ ਹੈ ਉਹ ਹੋਂਦ ਦੇ ਵਿੱਚ ਆਇਆ। ਜੇ ਗੱਲ ਕਰੀਏ ਤਾਂ ਇਸ ਅਸਥਾਨ ਦੀ ਜਿਹੜੀ ਮਹੱਤਤਾ ਹੈ ਉਹ ਦੋ ਪਾਸੋਂ ਦੇਖੀ ਜਾ ਸਕਦੀ ਹੈ। ਇੱਕ ਤਾਂ ਇਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਆਏ ਸੀਗੇ। ਤਾਂ ਜਦੋਂ ਮਰਦਾਨੇ ਨੂੰ ਭੁੱਖ ਲੱਗਦੀ ਹੈ ਤਾਂ ਗੁਰੂ ਜੀ ਨੂੰ ਕਹਿੰਦਾ ਕਿ ਉਸ ਨੂੰ ਭੁੱਖ ਲੱਗੀ ਹੈ, ਤਾਂ ਉਸਨੇ ਰੋਟੀ ਖਾਣੀ ਹੈ। ਤਾਂ ਬਾਬਾ ਜੀ ਨੂੰ ਉਹਨਾਂ ਨੇ ਦੱਸਿਆ ਕਿ ਜਿਹੜਾ ਅੱਗ ਦਾ ਇੱਥੇ ਪ੍ਰਬੰਧ ਆ ਉਹ ਹੈ ਨਹੀਂ। ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਇੱਥੋਂ ਇੱਕ ਪੱਥਰ ਚੱਕੋ। ਜਦੋਂ ਉਹਨਾਂ ਨੇ ਪੱਥਰ ਚੱਕਿਆ ਤਾਂ ਜਿਹੜਾ ਗਰਮ ਪਾਣੀ ਦਾ ਚਸ਼ਮਾ ਉਸ ਦੇ ਵਿੱਚੋਂ ਫੁੱਟਿਆ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਰੋਟੀਆਂ ਬਣਾ ਕੇ ਇਸ ਪਾਣੀ ਵਿੱਚ ਧਰੀਆਂ ਤਾਂ ਕੋਈ ਵੀ ਰੋਟੀ ਉੱਪਰ ਨਹੀਂ ਆਈ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸੀਂ ਇੱਕ ਰੋਟੀ ਭਗਵਾਨ ਦੇ ਨਾਂ ਦੀ ਛੱਡ ਦਿਓ। ਤਾਂ ਉਹਨਾਂ ਨੇ ਇੱਕ ਜਿਹੜੀ ਰੋਟੀ ਹੈ ਉਹ ਛੱਡੀ, ਤਾਂ ਉਸ ਤੋਂ ਬਾਅਦ ਜਿਹੜੀਆਂ ਬਾਕੀ ਰੋਟੀਆਂ ਨੇ ਉਹ ਉੱਪਰ ਆ ਗਈਆਂ। ਤਾਂ ਦੇਖ ਸਕਦੇ ਹੋ ਜਿਹੜਾ ਇਤਿਹਾਸ ਆ ਉਹ ਇਸ ਜਗ੍ਹਾ ਦੇ ਉੱਪਰ ਲਿਖਿਆ ਹੋਇਆ। ਤਾਂ ਜਿਹੜੀ ਪਾਰਕਿੰਗ ਆ ਉਹ ਫ੍ਰੀ ਆ ਬਿਲਕੁਲ। ਇਸ ਜਗ੍ਹਾ ਦੇ ਉੱਪਰ ਜਿਹੜਾ ਸਥਾਨ ਹੈ ਅੰਗੀਠਾ ਸਾਹਿਬ, ਉਹ ਵੀ ਬਣਿਆ ਹੋਇਆ। ਤਾਂ ਇਹ ਅਸਥਾਨ ਅੰਗੀਠਾ ਸਾਹਿਬ ਹੈ। ਤਾਂ ਇੱਥੇ ਜਿਹੜੇ ਲੋਕ ਨੇ ਉਹ ਦੂਰੋਂ ਦੂਰੋਂ ਪਹੁੰਚਦੇ ਆ। ਤਾਂ ਨਾਲ ਹੀ ਜਦੋਂ ਇਸ ਜਗ੍ਹਾ ਦੇ ਉੱਪਰ ਤੁਸੀਂ ਪਹੁੰਚੋਗੇ ਤਾਂ ਇਸ਼ਨਾਨ ਘਰ ਇਸ ਜਗ੍ਹਾ ਦੇ ਉੱਪਰ ਬਣਿਆ ਹੋਇਆ, ਗਰਮ ਪਾਣੀ ਦਾ ਚਸ਼ਮਾ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਕਿ ਲੋਕ ਦੂਰੋਂ ਦੂਰੋਂ ਆ ਕੇ। ਤਾਂ ਇਹ ਜੋ ਅੰਗੀਠਾ ਸਾਹਿਬ ਆ, ਇਸ ਦੇ ਨਾਲ ਬਿਲਕੁਲ ਜਿਹੜੀਆਂ ਪੌੜੀਆਂ ਨੇ ਉਹ ਨੀਚੇ ਉਤਰਦੀਆਂ ਨੇ। ਇਹ ਪੌੜੀਆਂ ਉਤਰ ਕੇ ਗਰਮ ਪਾਣੀ ਦਾ ਚਸ਼ਮਾ ਹੈ, ਜੇ ਸਰੋਵਰ ਆਪਾਂ ਕਹਿ ਲਈਏ, ਤਾਂ ਉਸ ਸਰੋਵਰ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ਼ਨਾਨ ਕਰ ਰਹੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ, ਪਾਣੀ ਬਹੁਤ ਗਰਮ ਹੈ। ਮੰਨਤਾ ਇਹ ਵੀ ਹੈ ਕਿ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਨ ਦੇ ਨਾਲ ਜਿਹੜੇ ਤੁਹਾਡੇ ਦੁੱਖ ਨੇ, ਰੋਗ ਨੇ, ਉਹ ਦੂਰ ਹੋ ਜਾਂਦੇ ਨੇ। ਗਰਮ ਪਾਣੀ ਦਾ ਚਸ਼ਮਾ, ਇਸ ਜਗ੍ਹਾ ਦੇ ਉੱਪਰ ਤੁਸੀਂ ਆਓਗੇ ਤਾਂ ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਨਾ। ਤਾਂ ਜੇ ਗੱਲ ਕਰੀਏ ਤਾਂ ਇਸ ਪਾਣੀ ਨੂੰ ਨੂੰ ਹੱਥ ਵੀ ਨਹੀਂ ਆਪਾਂ ਲਾ ਸਕਦੇ, ਤਾਂ ਗਰਮ ਹੈ ਕਾਫੀ ਜ਼ਿਆਦਾ। ਜਦੋਂ ਇਸ ਨੂੰ ਆਪਾਂ ਦੇਖਦੇ ਹਾਂ ਤਾਂ ਇਹ ਪਾਣੀ ਕਾਫੀ ਜ਼ਿਆਦਾ ਗਰਮ ਹੈ। ਪਰ ਜੇ ਗੱਲ ਕਰੀਏ ਤਾਂ ਨਾਲ ਹੀ ਜਿਹੜੀ ਪਾਰਵਤੀ ਨਦੀ ਆ ਉਹ ਵਗਦੀ ਆ, ਦੇਖ ਸਕਦੇ ਹੋ। ਤਾਂ ਇਸ ਦਾ ਪਾਣੀ ਜਿਹੜਾ ਉਹ ਬਿਲਕੁਲ ਠੰਡਾ ਹੈਗਾ। ਇੱਕ ਪਾਸੇ ਇਹ ਵੀ ਕੁਦਰਤ ਦਾ ਕਰਿਸ਼ਮਾ ਹੀ ਆ ਕਿ ਇੱਕ ਪਾਸੇ ਬਿਲਕੁਲ ਠੰਡਾ ਪਾਣੀ ਤੇ ਸਾਹਮਣੇ ਦੇਖ ਸਕਦੇ ਹੋ ਜਿਹੜੀਆਂ ਗਰਮ ਪਾਣੀ ਦੀਆਂ ਭਾਫਾਂ ਨੇ ਉਹ ਨਿਕਲ ਰਹੀਆਂ ਨੇ। ਤਾਂ ਇਸ ਤੋਂ ਬਾਅਦ ਜਦੋਂ ਤੁਸੀਂ ਇਸ਼ਨਾਨ ਕਰ ਲੈਂਦੇ ਹੋ ਇਸ ਜਗ੍ਹਾ ਦੇ ਉੱਪਰ, ਤਾਂ ਉਸ ਤੋਂ ਬਾਅਦ ਤੁਸੀਂ ਅੱਗੇ ਵਧਣਾ ਹੈ। ਤਾਂ ਜਿਹੜਾ ਅਗਲਾ ਪੜਾਅ ਗਾ ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ।